ਬਣੀ ਵੀ ਹੈ ਜੀ।
ਹਾਂਜੀ।
ਆ ਆਪਾਂ ਜਿਹਤੋਂ ਲੈ ਕੇ ਆਏ, ਅਗਲੇ ਨੇ ਸਹੁੰ ਖਾ ਕੇ ਦਿੱਤੀ ਹੈ ਜੀ।
ਠੀਕ ਆ।
ਤੇ 100% ਗਾਂ ਗੱਭਣ ਨਿਕਲੂਗੀ ਜੀ।
ਠੀਕ ਆ।
ਤੇ ਮਗਰ ਆ ਜਰਸੀ ਬਹੁਤ ਪਿਆਰੀ ਵੱਛੀ ਆ ਪੰਜਾਬ ਵਾਲੀ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਆ। ਤੇ ਬਾਈ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗਾਂ ਜਰਸੀ ਵਿਕਾਊ ਆ ਜੀ, ਮਗਰ ਹੈਗੀ ਆ ਵੱਛੀ।
ਜਰਸੀ।
ਇੱਕ ਜਰਸੀ ਵੱਛੀ ਆ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਉੱਪਰਲੀ ਸਾਈਡ ਸਕਰੀਨ ਤੇ ਲਾਇਆ ਭਰਾ ਟਾਈਟਲ 'ਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਨੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਮੋਹਣਾ ਜੀ।
ਪਿੰਡ?
ਤਪਾ ਮੰਡੀ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਆਪਣੀ ਗਾਂ ਦੀ ਜਾਣਕਾਰੀ ਦਿਓ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 5 ਕੁ ਮਹੀਨੇ ਹੋਏ ਆ, 4 5, 4 ਲਾ ਲਓ, 5 ਲਾ ਲਓ ਜੀ।
ਹਾਂਜੀ।
ਹਾਂਜੀ, 10 ਕਿਲੋ ਦੁੱਧ ਆ ਬੈੜ ਥੱਲੇ ਜੀ।
ਠੀਕ ਹੈ ਜੀ।
ਸੀਲ ਸਾਊ ਆ ਜੀ, ਕੋਈ ਭੂਰ ਨਹੀਂ, ਸ਼ਰਲਾ ਨਹੀਂ ਜੀ।
ਹਾਂਜੀ। ਠੀਕ ਹੈ ਜੀ।
ਤੇ 1.5 ਮਹੀਨੇ ਦੀ ਇਹ ਬਣੀ ਵੀ ਹੈ ਜੀ।
ਹਾਂਜੀ।
ਆ ਆਪਾਂ ਜਿਹਤੋਂ ਲੈ ਕੇ ਆਏ, ਅਗਲੇ ਨੇ ਸਹੁੰ ਖਾ ਕੇ ਦਿੱਤੀ ਹੈ ਜੀ।
ਠੀਕ ਆ।
ਤੇ 100% ਗਾਂ ਗੱਭਣ ਨਿਕਲੂਗੀ ਜੀ।
ਠੀਕ ਆ।
ਤੇ ਮਗਰ ਆ ਜਰਸੀ ਬਹੁਤ ਪਿਆਰੀ ਵੱਛੀ ਆ ਪੰਜਾਬ ਵਾਲੀ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਆ। ਤੇ ਬਾਈ ਰੇਟ ਇਹਨਾਂ ਦਾ?
ਰੇਟ ਜੀ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ।
ਹਾਂਜੀ।
8-10 ਹਜ਼ਾਰ ਤਾਂ ਵੱਛੀ ਆ ਨਾ?
10,000 ਦੀ ਤਾਂ ਕੱਲੀ ਵੱਛੀ ਹੈ ਜੀ।
ਜਰਸੀ ਆ।
ਆਪਾਂ ਨਾਲ ਹੀ ਦੇਣੀ ਹੈ ਜੀ, ਮਾਵਾਂ ਧੀਆਂ, ਪੰਜਾਬ ਵਾਲੀ ਜਰਸੀ ਹੈ ਜੀ।
ਠੀਕ ਹੈ, ਠੀਕ।
ਆਪਾਂ ਮਾਵਾਂ ਧੀਆਂ ਕਿਉਂ ਅੱਡ ਕਰੀਏ ਜੀ 2-4 ਹਜ਼ਾਰ ਪਿੱਛੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਰੇਟ ਜਾਇਜ਼ ਹੋਊ ਵੀਰੇ?
ਰੇਟ ਆਪਣਾ ਜਾਇਜ਼ ਹੀ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ।
ਤੋਰ ਦੋ ਭਰਾ ਪਹਿਲਾਂ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ, ਰੰਗ ਪ੍ਰਿੰਟ ਬਹੁਤ ਸੋਹਣਾ ਵੱਛੀ ਦਾ, ਠੀਕ ਹੈ ਨਾ। ਤੇ ਨਾਲ ਵੀ ਵੱਛੀ ਆ ਮਗਰ, ਹਨਾ। ਤੇ ਲਓ ਜੀ, ਚੈੱਕ ਕਰ ਸਕਦੇ ਹੋ, ਦੋਨੇ ਨਗ ਬਾਈ ਨੇ ਦੇਣੇ ਆ।
ਬਹੁਤ ਸੋਹਣੀ।
ਤੇ ਬਾਕੀ ਤੁਹਾਨੂੰ ਧਾਰਾਂ ਧੂਰਾਂ ਵੀ ਮਾਰ ਕੇ ਦਿਖਾਵਾਂਗੇ ਭਰਾ। ਲਓ ਜੀ, ਪਹਿਲਾਂ ਤੋਰਾ ਦੇਖ ਲਓ। ਲਓ ਜੀ, ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਦਿਓ। ਮੋੜ ਲਓ ਭਰਾ, ਮੋੜ ਲਓ, ਮੋੜ ਲਓ, ਮੋੜ ਲਓ ਜੀ, ਮੋੜ ਲਓ। ਆ ਜਾਓ ਜੀ, ਆ ਜਾਓ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ। ਬਹੁਤ ਸੋਹਣੀ ਵੱਛੀ ਆ, ਤੁਹਾਡੇ ਸਾਹਮਣੇ ਆ। ਤੇ ਲੇਵੇ ਦਾ ਠੀਕ ਹੈ ਜੀ, ਠੀਕ ਹੈ ਜੀ।
ਨਵਾਂ ਹਾਣ ਹੈ ਜੀ।
ਤਾਂ ਸੂਆ ਸੱਚ ਪਹਿਲਾਂ ਹੀ ਕਿ ਦੂਜਾ ਜੀ?
ਹਾਂਜੀ। ਸੂਆ ਇਹਦਾ ਦੂਜਾ ਜੀ ਹੁਣ।
ਸੂਆ ਦੂਜਾ, ਠੀਕ ਆ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲਓ ਜੀ, ਮਾਰ ਦੋ ਧਾਰਾਂ ਮਾੜੀਆਂ ਜਿਹੀ।
ਮਾਰ ਦੇਣੇ ਜੀ।
ਠੀਕ ਹੈ ਜੀ, ਟਾਈਟ ਕਰ ਦੋ ਮਾੜੀ ਇਧਰੋਂ।
ਇਹਦਾ ਸੀਲ ਬਹੁਤ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਚਲੋ ਮਾਰ ਦੋ ਆਪਾਂ।
ਹਾਂ, ਤਸੱਲੀ ਤਾਂ ਜ਼ਰੂਰੀ ਹੈ ਜੀ।
ਹਾਂਜੀ ਹਾਂਜੀ, ਤਸੱਲੀ ਤਾਂ ਚੈੱਕ ਤੇ ਅਗਲੇ ਨੇ ਆਪ ਕਰਨੀ ਹੈ, ਤਸੱਲੀ ਆਪ ਕਰਨੀ ਹੈ, ਠੀਕ ਹੈ ਨਾ।
ਬਾਕੀ ਨਿਆਣਾ ਲੈਂਦੀ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਆਹ ਦੇਖੋ ਜੀ, ਬਿਨਾਂ ਬੱਚੇ ਤੋਂ, ਬਿਨਾਂ ਚਾਟ ਤੋਂ ਜੀ।
ਠੀਕ ਹੈ ਜੀ।
ਠੀਕ ਹੈ, ਲਓ ਜੀ।
ਆ ਜਾਓ ਜੀ ਇੱਧਰ।
ਬਸ ਕੋਈ ਗੱਲ ਨਹੀਂ, ਏਡੀ ਦੂਰ ਮੈਂ ਨੇੜੇ ਆ ਜਾਊਂਗਾ, ਤੁਸੀਂ ਮਾੜਾ ਸੈੱਟ ਕਰੋ।
ਸੈੱਟ ਹੀ ਹੈ ਜੀ ਇਹ ਤਾਂ।
ਠੀਕ ਹੈ ਜੀ, ਠੀਕ ਹੈ। ਲਓ ਜੀ, ਮਾਰ ਦਿਓ ਜੀ, ਧਾਰਾਂ ਮਾਰ ਦਿਓ। ਲਓ ਜੀ, ਮਾਰ ਦਿਓ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ ਜੀ, ਠੀਕ ਹੈ, ਮਗਰਲੇ ਮਾਰ ਦਿਓ। ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣੀ ਧਾਰ ਆ। ਬਸ ਜੀ ਬਸ, ਖੋਲ ਦੋ।
ਬਸ ਦੁਬਾਰੇ ਫੇਰ ਬਾਈ ਜੀ, ਆਹ ਦੇਖੋ ਜੀ।
ਲਓ ਜੀ, ਲਓ ਜੀ।
ਜਮਾਂ ਇਹ ਸੀਲ ਸਾਊ ਹੈ ਜੀ।
ਠੀਕ ਹੈ ਜੀ, ਠੀਕ ਹੈ।
ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਵੱਛੀ ਬਾਈ 4 ਕੁ ਮਹੀਨੇ ਦੀ ਹੋ ਗਈ, 3 ਕੁ ਦੀ ਹੋ ਗਈ ਹੈ?
ਇਹ ਵੱਛੀ 4 ਕੁ ਮਹੀਨਿਆਂ ਦੀ ਹੈ ਜੀ।
4, 4.5 ਮਹੀਨੇ ਦੀ।
4.5 ਦੀ ਲਾ ਲਓ, ਹਾਂਜੀ।
ਹਾਂ ਹਾਂ, ਬਸ ਠੀਕ ਹੈ ਜੀ। ਡੇਢ ਮਹੀਨਾ ਹੋ ਗਿਆ, ਠੀਕ ਹੈ ਭਰਾ।
ਹਾਂਜੀ।
ਠੀਕ ਆ।
ਸਹੀ ਦਾ ਸੈਕਸ਼ਨ ਸੀਮਨ ਲੱਗਿਆ ਵਾ ਜੀ।
ਸੈਕਸ਼ਨ ਸੀਮਨ ਲੱਗਿਆ?
ਹਾਂਜੀ।
ਠੀਕ ਹੈ ਜੀ, ਵਾਹ, ਬਹੁਤ ਵਧੀਆ ਗੱਲ ਕੀਤੀ। ਵੱਛੀ ਹੋਊ ਭਰਾ ਫਿਰ ਇਹਦੇ ਬਾਰੇ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.